ਰਸੂਲਪੁਰ ਕਲਾਂ 'ਚ ਕਾਂਗਰਸ ਪਾਰਟੀ ਨੂੰ ਮਿਲਿਆ ਭਰਵਾਂ ਸਮਰਥਨ, ਆਪ ਤੇ ਹੋਰ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਆਏ ਵਰਕਰਾਂ ਦਾ ਚਰਨਜੀਤ ਸਿੰਘ ਚੰਨੀ ਤੇ ਡਾਕਟਰ ਨਵਜੋਤ ਸਿੰਘ ਦਾਹੀਆਂ ਵੱਲੋਂ ਭਰਵਾਂ ਸਵਾਗਤ। ਜ਼ਿਲ੍ਹਾ ਜਲੰਧਰ ਦੇ ਅਧੀਨ ਪੈਂਦੇ ਪਿੰਡ ਰਸੂਲਪੁਰ ਕਲਾਂ ਵਿਖੇ ਸੀਨੀਅਰ ਕਾਂਗਰਸੀ ਆਗੂ ਤਰਲੋਚਨ ਸਿੰਘ ਸੰਘਾ, ਸੁਖਦੇਵ ਸਿੰਘ ਰਸੂਲਪੁਰੀ, ਹਰਪ੍ਰੀਤ ਸਿੰਘ ਰਸੂਲਪੁਰ ਤੇ ਪ੍ਰਧਾਨ ਸਾਬੀ ਰਸੂਲਪੁਰੀ ਦੀ ਅਗਵਾਈ ਹੇਠ ਲੋਕ ਸਭਾ ਹਲਕਾ ਜਲੰਧਰ ਦੇ ਕਾਂਗਰਸ ਪਾਰਟੀ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੇ ਹੱਕ ਵਿੱਚ ਭਾਰੀ ਭਾਰੀ ਇਕੱਠ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਲੋਕ ਸਭਾ ਹਲਕਾ ਜਲੰਧਰ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸ਼੍ਰੀ ਚੰਨੀ ਨੇ ਕਿਹਾ ਕਿ ਕਾਂਗਰਸ ਪਾਰਟੀ ਦੀ ਸਰਕਾਰ ਆਉਣ ਤੇ ਉਹ ਗਰੀਬ ਲੋਕਾਂ ਦੇ ਮਸਲਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਏਗਾ। ਇਸ ਮੌਕੇ ਡਾਕਟਰ ਨਵਜੋਤ ਸਿੰਘ ਦਾਹੀਆਂ, ਹਲਕਾ ਇੰਚਾਰਜ ਨਕੋਦਰ ਨੇ ਕਿਹਾ, ਸ਼੍ਰੀ ਚਰਨਜੀਤ ਸਿੰਘ ਚੰਨੀ ਨੂੰ ਵੱਡੀ ਲੀਡ ਨਾਲ ਜਿਤਾਉਣਗੇ। ਇਸ ਮੌਕੇ ਜਸਵੀਰ ਸਿੰਘ ਉੱਪਲ, ਸਾਬਕਾ chairman market committee Nakodar, Dinanath Ghai, sarpanch Amarjit Singh Matharu, Happy Sandhu, Mukhtiar Singh Hayer, Harpreet Singh Pal, Dimple member block ਸੰਮਤੀ, ਪ੍ਰਭਜੋਤ ਸਿੰਘ ਸੰਘਾ ਸਰਪੰਚ ਰਹੀਮਪੁਰ ਤੋਂ ਇਲਾਵਾ ਪਿੰਡਾਂ ਤੇ ਇਲਾਕੇ ਦੇ ਨਾਮਵਰ ਸ਼ਖਸੀਅਤਾਂ ਹਾਜ਼ਰ ਸਨ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਉਸ ਠੇਕੇਦਾਰ ਨੇ ਅਸੀਂ ਸਾਢੇ ਪੰਜ ਲੱਖ ਤੇ ਆਏ ਸੀ ਤੇ ਸਾਨੂੰ ਇਹ ਸੀ ਵੀ ਚਲੋ ਛੇ ਲੱਖ ਜਾਂ ਪੰਜ ਅੱਸੀ ਦੇ ਲਾਗੇ ਛਾਗੇ ਸਾਡੀ ਜੀ ਇਹਨਾਂ ਦਾ ਕੰਟਰੈਕਟ ਹੋ ਜਾਊਗਾ। ਉਹ ਤੋਂ ਬਾਅਦ ਚ ਵੀਡੀਓ ਤੇ ਸੈਕਟਰੀ ਰਾਹੀਂ ਸਾਨੂੰ ਸੁਨੇਹਾ ਮਿਲਿਆ, ਬਾਵਜੂਦ ਵੀ ਅਸੀਂ ਸਾਢੇ ਤੀਹ ਲੱਖ ਰੁਪਈਆ ਮਨਜ਼ੂਰ ਕਰਵਾਇਆ ਸੀਗਾ ਜੀ, ਜਿਹਦਾ ਕੰਮ ਅਸੀਂ ਕੁਝ ਕੋਲੋਂ ਪੈਸੇ ਲਾ ਕੇ, ਸਟੈਂਡ ਪਾਈਪ ਲਾ ਕੇ ਪਾਣੀ ਸ਼ਿਫਟ ਕਰਨ ਦਾ ਵੀ ਕਰਤਾ ਸੀ। ਬੀਬੀ ਨੇ ਸਾਨੂੰ ਕਿਹਾ ਜੀ ਇਹਦਾ ਐਸਟੀਮੇਟ ਲਾ ਦਿਓ। ਜਦੋਂ ਐਸਟੀਮੇਟ ਠੇਕੇਦਾਰ ਨੇ ਲਾਇਆ ਜੀ, ਲੇਬਰ ਦਾ ਖਰਚਾ ਜਿਹੜਾ ਕੱਲਾ ਉਹ ਸੱਤ ਲੱਖ ਮੰਗਿਆ।
ਹਰ ਜਗ੍ਹਾ ਬਹੁਤ ਪਿਆਰ ਮਿਲ ਰਿਹਾ ਹੈ। ਇਹ ਪਿਆਰ ਕਿਉਂ ਮਿਲ ਰਿਹਾ ਹੈ? ਕਿਉਂਕਿ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਜੋ ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਕੰਮ ਕੀਤੇ, ਉਹ ਸ਼ਾਇਦ ਬਹੁਤ ਬਹੁਤ ਵੱਡੇ ਜਿਹੜੇ ਮੁੱਖ ਮੰਤਰੀ ਹੈ ਉਹ ਬਹੁਤ ਸਾਲਾਂ 'ਚ ਨਹੀਂ ਕਰ ਸਕੇ। ਆਪਣੇ ਪਿੰਡ ਦੀ ਟੈਂਕੀ ਦਾ ਬਿੱਲ ਕਿੰਨਾ ਵੱਡਾ ਖੜਾ ਸੀ, ਜਿਹੜਾ ਉਹਨਾਂ ਨੇ ਮਾਫ ਕੀਤਾ। ਸਾਡੇ ਬਿਜਲੀ ਦੇ ਬਿੱਲ, ਜਿਹੜੇ ਸਾਡੇ ਕਨੈਕਸ਼ਨ ਕੱਟ ਹੋਏ ਸੀ, ਜੋ ਬਿਜਲੀ ਦੇ ਬਿੱਲ ਖੜੇ ਸੀ, ਉਹਨਾਂ ਤੇ ਲੀਕ ਫੇਰੀ। ਸਾਡੇ ਜੋ ਸੁਸਾਇਟੀਆਂ ਦੇ ਕਰਜ਼ੇ ਸੀ, ਉਹ ਮਾਫ ਕੀਤੇ ਔਰ ਜੋ ਸਾਡੀਆਂ ਮਾਤਾਵਾਂ ਹੈ, ਉਹਨਾਂ ਦੀ ਜਿਹੜੀ ਪੈਨਸ਼ਨ ਸੀ, ਉਹ ਡਬਲ ਕੀਤੀ। ਸ਼ਗਨ ਸਕੀਮ ਇੱਕੀ ਹਜ਼ਾਰ ਤੋਂ ਇਕਵੰਜਾ ਹਜ਼ਾਰ ਰੁਪਇਆ ਕੀਤੀ।
ਬੀਬੀਆਂ ਬਹੁਤ ਵੱਡੀ ਗਿਣਤੀ ਚ ਆਈਆਂ।
ਮਾੜਾ ਜਿਹਾ ਸਾਈਡ ਨੂੰ ਵਾਲੀਆਂ ਬੀਬੀਆਂ ਸਭ ਦੀ ਤਨਖਾਹ ਵਧਾਈ ਮੈਂ, ਬਹੁਤ ਧੰਨਵਾਦ। ਆਹ ਦੇਖੋ, ਬੀਬੀ ਮੈਨੂੰ ਬਿੱਲ ਦਿਖਾ ਰਹੀ ਹੈ। ਅੱਜ ਆ ਝਾੜੂ ਵਾਲੇ ਕਹੀ ਜਾਂਦੇ ਜ਼ੀਰੋ ਬਿੱਲ ਆਉਂਦਾ, ਬੀਬੀ ਦਾ ਵਿਚਾਰੀ ਦਾ ਸੱਤ ਹਜ਼ਾਰ ਆ ਗਿਆ। ਕੋਈ ਨਹੀਂ ਬੀਬੀ, ਇਹ ਸਾਰੇ ਮਸਲੇ ਹੱਲ ਕਰੋਗੇ। ਤੁਹਾਡਾ ਬਹੁਤ ਧੰਨਵਾਦ। ਕਹਿਣਾ ਵੀ ਇੰਨੇ ਕੰਮਾਂ ਦੇ ਬਾਵਜੂਦ ਵੀ ਜੇ ਕੋਈ ਇੱਧਰ ਉੱਧਰ ਵੋਟ ਪਾਉਂਦਾ ਨਾ, ਤਾਂ ਤੁਸੀਂ ਉਹਨੂੰ ਸਿੱਧਾ ਕਰਨਾ, ਕਹਿੰਦਾ ਸਾਡੇ ਭਰਾ ਨੂੰ ਵੋਟ ਪਾਓ। ਆਂਗਣਵਾੜੀ ਵਾਲੀ ਬੀਬੀ ਹੈਗੀ ਇੱਥੇ ਕੋਈ? ਆਂਗਣਵਾੜੀ ਵਾਲੀਆਂ ਬੀਬੀਆਂ, ਆਸ਼ਾ।